ਤੋ ਹਰੇ ਕ੍ਰਿਸ਼ਨਾ, ਰਾਧੇ ਰਾਧੇ। ਤੁਹਾਨੂੰ ਇੱਕ ਦਾਦੇ ਬਾਰੇ ਔਰ ਪੋਤੇ ਬਾਰੇ ਦੱਸਦੀ ਹੈ, ਬਹੁਤ ਹੀ ਬਾਹਲੀ ਮੈਂ ਲੰਮੀ ਨਹੀਂ ਬਣਾਉਂਗੀ, ਛੋਟੀ ਜਿਹੀ ਬਣਾਉਂਗੀ। ਜੈਸੀ ਕਰਨੀ ਵੈਸੀ ਭਰਨੀ, ਕਹਿੰਦੇ ਭਰਨੀ ਪੈਂਦੀ ਹੈ। ਪਰ ਅੱਜ ਕੱਲ੍ਹ ਇਹੋ ਜਿਹੀ ਔਲਾਦ ਹੈ ਬਹੁਤ ਜ਼ਿਆਦਾ, ਜਿਹੜੇ ਆਪਣੇ ਮਾਂ ਬਾਪ ਨੂੰ ਰੋਟੀ ਨਹੀਂ ਦੇ ਸਕਦੇ। ਚਾਰ ਪੰਜ ਬੱਚੇ ਹੁੰਦੇ ਆ, ਉਹ ਕਹਿੰਦਾ ਉਹ ਦੇਣਗਾ, ਉਹ ਕਹਿੰਦਾ ਉਹ ਦੇਣਗਾ, ਉਹ ਕਹਿੰਦਾ ਉਹ ਦੇਣਗਾ। ਇੱਕ ਜਗ੍ਹਾ ਖਾਣੀ ਚਾਹੀਦੀ ਰੋਟੀ। ਬੱਚੇ ਭਲਾ ਅੱਡੋ ਅੱਡ ਹੋ ਜਾਵੇ, ਪਰ ਮਾਂ ਬਾਪ ਨੂੰ ਮੇਰਾ ਇਹੀ ਕਹਿਣਾ ਵੀ ਇੱਕ ਜਗ੍ਹਾ ਰੱਖਿਆ ਕਰੋ ਆਪਣੇ ਮਾਂ ਬਾਪ ਨੂੰ, ਉੱਥੇ ਸਾਰੇ ਪਰਿਵਾਰ ਦਿਆ ਕਰੋ ਰੋਟੀ। ਪਹਿਲੀ ਗੱਲ ਤਾਂ ਇਕੱਠੇ ਰਹੋ ਪਰਿਵਾਰ ਆਪਣਾ ਸਾਰਾ, ਮਾਂ ਪਿਓ ਦੀ ਉਹੀ ਖੁਸ਼ੀ ਹੁੰਦੀ ਹੈ, ਬਾਅਦ 'ਚ ਜਿਵੇਂ ਮਰਜ਼ੀ ਰਹੋ। ਮੈਂ ਉਹਨਾਂ ਨੂੰ ਬਹੁਤ ਭਾਗਸ਼ਾਲੀ ਗਿਣਦੀ ਹੈ ਜਿਹੜੇ ਪਰਿਵਾਰ ਇਕੱਠਾ ਰਹਿੰਦਾ, ਆਪਣੇ ਮਾਂ ਪਿਓ ਦੀ ਕਹਿਣਾ ਮੰਨਦਾ ਹੈ। ਕਈ ਬੱਚੇ ਦੋ ਮਾਂ ਬਾਪ ਹੁੰਦੇ ਆ, ਚਾਰ ਪੰਜ ਬੱਚਿਆਂ ਨੂੰ ਪਾਲ ਲੈਂਦੇ, ਪਰ ਅੱਜ ਕੱਲ੍ਹ ਇਹੋ ਜਿਹਾ ਸਮਾਂ ਆ ਗਿਆ, ਚਾਰ ਚਾਰ ਬੱਚੇ ਆਪਣੇ ਦੋ ਮਾਂ ਬਾਪ ਨੂੰ ਨਹੀਂ ਪਾਲ ਸਕਦੇ। ਸਾਰੀ ਦੁਨੀਆ ਇੱਕੋ ਜਿਹੀ ਨਹੀਂ ਹੁੰਦੀ। ਇਸ ਤਰ੍ਹਾਂ ਹੀ ਭਾਈ ਬੇਟਾ ਸੀਗਾ, ਜਦੋਂ ਉਹ ਵਿਆਹ ਦਾ ਪੋਤਾ ਹੋ ਗਿਆ ਅਤੇ ਪੁੱਤ ਨੇ ਹਰ ਬਹੂ ਨੇ ਘਰੋਂ ਕੱਢਤਾ। ਬਜ਼ੁਰਗ ਹੋ ਗਿਆ ਸੀ, ਔਰਤ ਵਿਚਾਰੇ ਮਰ ਗਈ, ਇਕੱਲਾ ਰਹਿ ਗਿਆ, ਘਰ ਤੋਂ ਬਾਹਰ ਕੱਢਤਾ। ਪਹਿਲਾਂ ਤਾਂ ਉਹਦੇ ਤੋਹਮਤਾਂ ਲਾਉਂਦੇ ਰਹੇ ਵੀ ਇੱਦਾਂ ਇਹ ਐਂ ਕਰਦਾ, ਉਹ ਕਰਦਾ, ਇਹ ਕਰਦਾ। ਪੁੱਤ ਨੇ ਆ ਕੇ ਬਹੂ ਦੇ ਕਹੇ 'ਤੇ ਘਰ ਤੋਂ ਬਾਹਰ ਕੱਢਤਾ। ਜਦੋਂ ਘਰ ਤੋਂ ਬਾਹਰ ਕੱਢਤਾ ਅਤੇ ਵਿਚਾਰਾ ਕਿਸੇ ਭੱਠੇ 'ਤੇ ਲੱਗ ਗਿਆ, ਇੱਟਾਂ ਵਾਲੇ ਭੱਠੇ 'ਤੇ। ਜਦੋਂ ਇੱਟਾਂ ਵਾਲੇ ਭੱਠੇ 'ਤੇ ਲੱਗ ਗਿਆ ਤਾਂ ਹੁਣ ਪੋਤਾ ਹੋ ਗਿਆ ਬਾਰਾਂ ਤੇਰਾਂ ਸਾਲਾਂ ਦਾ। ਪੋਤੇ ਨੂੰ ਪਤਾ ਲੱਗ ਗਿਆ, ਪਹਿਲਾਂ ਚਾਰ ਪੰਜ ਕੁ ਸਾਲਾਂ ਦਾ ਸੀਗਾ ਪੋਤਾ। ਜਦੋਂ ਪੋਤਾ ਬਾਰਾਂ ਤੇਰਾਂ ਸਾਲਾਂ ਦਾ ਹੋ ਗਿਆ ਅਤੇ ਬਾਪ ਪੁੱਤ ਘੁੰਮਣ ਗਏ ਅਤੇ ਪੁੱਤ ਪੁੱਤ ਕਹਿੰਦਾ ਮੈਨੂੰ ਇੱਥੇ ਲਾਹ ਦਿਓ, ਨਹੀਂ ਮੈਂ ਤੁਹਾਨੂੰ ਗੋਲੀ ਮਾਰ ਕੇ ਮਾਰ ਦੂੰਗਾ। ਤਾਂ ਉਹ ਕਹਿੰਦੇ, ਮਾਂ ਬਾਪ ਕਹਿੰਦੇ ਆ, ਬੇਟਾ ਅਸੀਂ ਤੇਰੇ ਮੰਮੀ ਡੈਡੀ ਹੈ, ਅਸੀਂ ਬਹੁਤ ਚੰਗੇ ਹੈ। ਕਹਿੰਦਾ ਤੁਸੀਂ ਚੰਗੇ ਨਹੀਂ ਹੈ। ਪੋਤਾ ਕਹਿੰਦਾ ਤੁਸੀਂ ਚੰਗੇ ਨਹੀਂ ਹੈ। ਅਤੇ ਦੋਸਤੋ ਤੁਸੀਂ ਸਮਝ ਨਹੀਂ ਸਕਦੇ ਵੀ ਮੂਲ ਨਾਲੋਂ ਵਿਆਜ ਪਿਆਰਾ ਹੁੰਦਾ। ਕਹਿੰਦਾ ਤੁਸੀਂ ਚੰਗੇ ਨਹੀਂ। ਕਹਿੰਦੇ ਨਹੀਂ ਬੇਟਾ, ਅਸੀਂ ਤੇਰੇ ਮਾਂ ਬਾਪ ਹੈ, ਅਸੀਂ ਬਹੁਤ ਚੰਗੇ ਆ, ਆਪਣੇ ਬੱਚਿਆਂ ਨੂੰ ਥੋੜ੍ਹੇ ਮਾੜਾ ਕਹਿੰਦੇ। ਕਹਿੰਦੀ ਜੇ ਤੁਸੀਂ ਚੰਗੇ ਹੁੰਦੇ ਤਾਂ ਮੇਰੇ ਦਾਦੇ ਨੂੰ ਘਰ ਤੋਂ ਬਾਹਰ ਨਾ ਕੱਢਦੇ, ਅੱਜ ਮੇਰਾ ਦਾਦਾ ਸਾਡੇ ਕੋਲ ਹੁੰਦਾ, ਤੁਸੀਂ ਰੱਖਿਆ ਵਾ।
ਮੇਰੇ ਦਾਦਾ ਘਰੇ ਹੁੰਦਾ, ਮੈਨੂੰ ਤਾਂ ਇੱਥੇ ਗੱਡੀ 'ਤੇ ਲਾ ਦਿਓ, ਮੇਰਾ ਮੈਂ ਤੁਹਾਡਾ ਪੁੱਤ ਨਹੀਂ ਹਾਂ, ਤੁਸੀਂ ਮੇਰੇ ਮਾਂ ਬਾਪ ਨਹੀਂ ਆ। ਅਤੇ ਦੋਸਤੋ, ਉਹਨਾਂ ਦੇ ਇੰਝੂ ਆ ਗਏ ਅੱਖਾਂ 'ਤੇ, ਅੱਖਾਂ 'ਤੇ ਇੰਝੂ। ਕਹਿੰਦਾ ਬੇਟਾ ਸਾਨੂੰ ਮਾਫ ਕਰਦਾ। ਮੈਂ ਨਹੀਂ ਕਰਨਾ ਮਾਫ, ਕਹਿੰਦਾ ਜਾਓ। ਭਈ ਜਦੋਂ ਉਹ ਗਏ, ਕਹਿੰਦਾ ਤੂੰ ਚੱਲ। ਕਹਿੰਦਾ ਮੈਂ ਨਹੀਂ ਗਲਤੀ ਕਰੀ ਵੀ, ਤੁਸੀਂ ਗਲਤੀ ਕਰੀ, ਤੁਸੀਂ ਮੰਗੋ ਮਾਫੀਆਂ, ਤੁਸੀਂ ਗਲਤੀ ਜੋ ਮਰਜ਼ੀ ਕਰੋ। ਕਹਿੰਦਾ ਤੁਸੀਂ ਮੰਗੋ, ਗਲਤੀ ਮੈਂ ਨਹੀਂ ਕਰੀ ਵੀ, ਤੁਸੀਂ ਕਰੀ ਵੀ। ਬਈ ਬੱਚਾ ਗੱਡੀ ਦੇ ਵਿੱਚ ਹੀ ਬੈਠਾ ਰਿਹਾ, ਦੇਖ ਦੇਖਦਾ ਰਿਹਾ। ਗਏ ਤਾਂ ਪਿਓ ਨੇ ਵਿਚਾਰੇ ਨੇ ਪਿੱਛੇ ਬੋਰਾ ਚੱਕਿਆ ਵਾ ਇੱਟਾਂ ਦਾ, ਢੋਇਆ ਕਰੇ ਵਿਚਾਰਾ ਉੱਥੇ ਨੇ, ਪਤਾ ਨਹੀਂ ਤੂੜੀ ਸੀਗੀ ਜਿਹੜੀ ਵਿੱਚ ਭੱਠੇ ਦੇ ਪੈਂਦੀ ਉਹ ਸੀਗੀ, ਉਹ ਚੱਕੀ ਬੈਠੇ। ਅਤੇ ਪੁੱਤ ਨੇ ਬੁਲਾਇਆ, ਕਹਿੰਦਾ ਪਾਪਾ। ਪਿਓ ਕਹਿੰਦਾ ਕੌਣ ਪਾਪਾ? ਕਹਿੰਦਾ ਚੱਲ ਇੱਥੇ ਦੇ ਸਾਲਾ। ਧੱਕਾ ਮਾਰਿਆ ਬਾਪ ਨਾਲ, ਮਾਰਿਆ ਚਪੇੜਾ, ਖਿੱਚ ਕੇ ਮਾਰਿਆ ਮੂੰਹ 'ਤੇ। ਕਹਿੰਦਾ ਤੂੰ ਕੌਣ ਆ? ਮੇਰਾ ਪੁੱਤ ਤਾਂ ਹੈ ਹੀ ਨਹੀਂ, ਕਹਿੰਦਾ ਮਰ ਗਿਆ ਸੀ ਮੇਰਾ ਪੁੱਤ। ਕਹਿੰਦਾ ਨਹੀਂ। ਉਹਨੇ ਫੇਰ ਚਪੇੜਾ ਮਾਰਿਆ, ਫਿਰ ਵੀ ਉਹ ਮੰਨਿਆ ਨਹੀਂ, ਪੈਰਾਂ 'ਤੇ ਡਿੱਗ ਡਿੱਗ ਕੇ ਪੈ ਗਏ। ਜਿੰਨੇ ਭੱਠੇ 'ਤੇ ਸਾਰੇ ਦੇਖਦੇ ਰਹੇ ਖੜ੍ਹ ਕੇ ਵੀ ਇਹ ਕਿਆ ਹੋ ਰਿਹਾ। ਅੱਖਾਂ 'ਚ ਇੰਝੂ ਨੇ। ਕਹਿੰਦਾ ਮੈਂ ਤੇਰਾ ਪਿਓ ਨਹੀਂ ਹਾਂ, ਤੂੰ ਮੇਰਾ ਪੁੱਤ ਨਹੀਂ ਆ, ਮੈਂ ਨਹੀਂ ਤੇਰਾ ਬਾਪ। ਕਹਿੰਦੇ ਨਹੀਂ ਪਾਪਾ ਜੀ, ਸਾਤੋਂ ਗਲਤੀ ਹੋ ਗਈ। ਕਹਿੰਦਾ ਨਾ, ਮੈਂ ਮਰ ਗਿਆ ਸੀ ਉਸੇ ਦਿਨ ਜਿਸ ਦਿਨ ਤੁਸੀਂ ਮੈਨੂੰ ਘਰ ਤੋਂ ਕੱਢਿਆ ਸੀ ਬਾਹਰ, ਮੈਂ ਨਹੀਂ ਤੁਹਾਡਾ ਬਾਪ। ਬੜੀ ਬੜੀਆਂ ਮਿੰਨਤਾਂ ਕਰੀਆਂ। ਫਿਰ ਉਹਨੇ ਆਪਣੀ ਪਹਿਲਾਂ ਪੁੱਤ ਨੂੰ ਧੱਕੇ ਮਾਰਦਾ, ਫਿਰ ਬਹੂ ਨੂੰ ਸਮੇਤ ਵੀ ਧੱਕਾ ਮਾਰਿਆ। ਕਹਿੰਦਾ ਚੱਲ ਜਾ, ਮੇਰੇ ਨਹੀਂ ਪੁੱਤ। ਅਤੇ ਪੋਤਾ ਗੱਡੀ 'ਚ ਤੋਂ ਖੜ੍ਹ ਕੇ ਦੇਖਦਾ ਰਿਹਾ, ਹੋਰ ਬੱਚੇ ਵੀ ਦੇਖਦੇ ਰਹੇ। ਜਦੋਂ ਉਹਨੇ ਪੰਜਵੀਂ ਸੱਤਵੀਂ ਵਾਰ ਮਾਰਿਆ ਨਾ ਧੱਕਾ, ਦੋਨੇ ਸਿਰ 'ਤੇ ਪੁੱਤ ਨੂੰ ਮਾਰਿਆ ਧੱਕਾ, ਕਹਿੰਦਾ ਮੇਰੇ ਤੋਂ ਪਾਪ ਹੋ ਜਾਣਗਾ, ਇੱਕ ਪਿਓ ਤੋਂ ਇੱਕ ਪੁੱਤ ਮਰ ਜਾਣਗਾ, ਤੂੰ ਮੇਰੀਆਂ ਅੱਖਾਂ ਤੇ ਬਾਹਰ ਚੱਲ ਜਾ, ਵੀ ਤੂੰ ਮੇਰਾ ਪੁੱਤ ਨਹੀਂ ਹੈਗਾ। ਜਦੋਂ ਇੰਨਾ ਗੁੱਸਾ ਹੋਇਆ, ਜਦੋਂ ਉਹਨੂੰ ਐ ਧੱਕਾ ਮਾਰਨ ਲੱਗਿਆ ਤੇ ਪੋਤਾ ਭੱਜ ਕੇ ਗੱਡੀ 'ਚੋਂ ਆ ਕੇ ਤੇ ਪੋਤਾ ਦੜਾ ਦਣੀ ਥੱਲੇ ਗਿਰ ਗਿਆ। ਜਦੋਂ ਡਿੱਗ ਗਿਆ ਤੇ ਦਾਦੇ ਨੇ ਦੋਸਤੋ ਭੱਜ ਕੇ ਛਾਤੀ ਨਾਲ ਲਾਇਆ, ਮੇਰਾ ਮਨੀ ਛੋਟੂ ਤੇਰੇ ਵੱਜੀ ਤਾਂ ਨਹੀਂ ਕਿਤੇ? ਕਹਿੰਦਾ ਦਾਦੂ ਮੇਰੇ ਨਹੀਂ ਵੱਜੀ, ਪਰ ਤੇਰੇ ਤਾਂ ਨਹੀਂ ਵੱਜੀ? ਕਹਿੰਦਾ ਨਹੀਂ। ਤੇ ਚੱਕ ਕੇ ਛਾਤੀ ਨਾਲ ਲਾ ਲਿਆ। ਕਹਿੰਦਾ ਦਾਦੂ ਇਹਨਾਂ ਨੇ ਗਲਤੀ ਕਰੀ ਹੈ ਤੇ ਭੁਗਤ ਲਈ ਵੀ ਮੈਂ। ਕਹਿੰਦਾ ਠੀਕ ਹੈ। ਆਪਣੇ ਪੋਤੇ ਨੂੰ ਪੁੱਛਦਾ ਛੋਟੂ ਠੀਕ ਹੈ? ਕਹਿੰਦਾ ਮੈਂ ਦਾਦਾ ਜੀ ਠੀਕ ਕਿਸ ਕਿਸ ਤਰ੍ਹਾਂ ਰਹਿ ਸਕਦਾ ਠੀਕ?
ਆਪਣੇ ਪਰਿਵਾਰ ਦੇ ਬਿਨਾਂ ਨਹੀਂ ਰਹਿ ਸਕਦੇ ਕਹਿੰਦਾ ਅਸੀਂ। ਅਤੇ ਦਾਦੇ ਦੀ ਅੱਖਾਂ ਇੰਝ ਆ ਗਿਆ, ਕਹਿੰਦਾ ਗੱਲ ਸੱਚੀ ਹੈ ਤੇਰੀ, ਆਪਣੇ ਪਰਿਵਾਰ ਤੇ ਬਿਨਾਂ ਨਹੀਂ ਰਿਹਾ ਜਾਂਦਾ ਨਾ। ਮੈਂ ਕਹਿੰਦਾ ਠੀਕ ਕਿੱਥੇ ਤੇ ਰਹਿਣਾ? ਕਹਿੰਦਾ ਨਹੀਂ ਰਿਹਾ ਜਾਂਦਾ ਬੇਟਾ। ਕਹਿੰਦਾ ਤੂੰ ਇੰਨਾ ਕੁ ਬੱਚਾ ਏ, ਤੈਨੂੰ ਕਿੱਥੇ ਤੇ ਇੰਨਾ ਗਿਆਨ ਆਇਆ? ਵੀ ਤੇਰੇ ਮਾਂ ਬਾਪ ਨੂੰ ਤਾਂ ਹੈ ਨਹੀਂ ਗਿਆਨ, ਵੀ ਤੈਨੂੰ ਕਿੱਥੋਂ ਆਇਆ? ਕਹਿੰਦਾ ਪਤਾ ਨਹੀਂ। ਕਹਿੰਦਾ ਦਾਦੂ, ਕਹਿੰਦਾ ਬੇਟਾ ਮੈਂ ਘਰੇ ਨਹੀਂ ਜਾ ਸਕਦਾ। ਕਹਿੰਦਾ ਘਰੇ ਚਲੋ ਦਾਦੂ ਜੀ। ਕਹਿੰਦਾ ਨਹੀਂ। ਫਿਰ ਮੈਂ ਤੂੰ ਜਿੰਨੇ ਭੱਠੇ 'ਤੇ ਖੜ੍ਹੇ ਆ ਮੁਨਸ਼ੀ ਸੀ ਸਾਰੇ ਆ ਗਏ। ਕਹਿੰਦੇ ਅੰਕਲ ਜੀ ਤੁਸੀਂ ਘਰੇ ਜਾਓ ਆਪਦੇ, ਤੁਹਾਡਾ ਪੋਤਾ ਬੁਲਾ ਰਿਹਾ ਬੱਚੇ ਦੇ ਕਹੇ ਤੇ, ਬੱਚਾ ਤਾਂ ਰੱਬ ਦਾ ਰੂਪ ਹੁੰਦਾ, ਤੁਸੀਂ ਇਹਨੂੰ ਝਟਕੇ ਨਾ ਮਾਰਿਓ। ਤਾਂ ਉਹ ਕਹਿੰਦਾ ਵੀ ਮੈਂ ਸਾਰਿਆਂ ਨੂੰ ਐਂ ਕਹਿੰਦਾ ਪਰਿਵਾਰ ਦੇ, ਆਪਣੇ ਪਰਿਵਾਰ ਤੇ ਬਿਨਾਂ ਨਹੀਂ ਜੀਆ ਜਾਂਦਾ, ਬਹੁਤ ਔਖਾ ਹੁੰਦਾ ਆਪਣੇ ਪਰਿਵਾਰ ਤੇ ਬਿਨਾਂ ਜੀਣਾ। ਜਿਨ੍ਹਾਂ ਦੇ ਨਾਲ ਇੱਦਾਂ ਦੀ ਦੁਰਘਟਨਾ ਹੋ ਜਾਂਦੀ ਨਾ, ਪਰਿਵਾਰ ਚੱਲ ਜਾਂਦਾ ਅਤੇ ਜਿਹੜਾ ਪਿੱਛੇ ਰਹਿੰਦਾ ਬਹੁਤ ਔਖਾ ਹੁੰਦਾ ਉਹ ਦਿਨ ਕੱਢਣੇ ਬਹੁਤ ਜ਼ਿਆਦਾ। ਤਾਂ ਉਹ ਆਪਣੇ ਪਰਿਵਾਰ ਨੂੰ ਲੈ ਕੇ ਆ, ਤਾਂ ਕਹਿੰਦੇ ਵੀ ਵੀ ਤੁਸੀਂ ਵੀ ਇੱਦਾਂ ਨਾ ਕਰਿਓ, ਆਪਣੇ ਮਾਂ ਬਾਪ ਨੂੰ ਧੱਕੇ ਨਹੀਂ ਲਾਣੇ, ਆਪਣੇ ਮਾਂ ਬਾਪ ਦੀ ਸੇਵਾ ਅਤੇ ਰੱਬ ਦੀ ਪੂਜਾ। ਰੱਬ ਨੂੰ ਭਲਾ ਨਾ ਧਿਆਵੇ, ਪਰ ਆਪਣੇ ਮਾਂ ਬਾਪ ਨੂੰ ਇਹਨਾਂ ਦੀ ਪੂਜਾ ਕਰੋ ਜੇ ਤੁਸੀਂ ਬਚਣਾ ਹੈ। ਉਸ ਪੋਤੇ ਨੇ ਦਾਦੇ ਨੂੰ ਆਪਣੇ ਮਾਂ ਪਿਓ ਨੂੰ ਸ਼ਬਦ ਸਿਖਾਇਆ। ਮੈਂ ਇਹੀ ਕਹਿੰਦੀ ਹੈ ਵੀ ਜੇ ਮਾਂ ਬਾਪ 'ਤੇ ਗਲਤੀ ਹੋਏ ਤਾਂ ਬੱਚਾ ਸਖਤੀ ਰਹਿੰਦਾ। ਉਹ ਕਹਾਵਤ ਹੈ ਵੀ ਦਾਦੇ ਦਾ ਠੂਠਾ ਪੋਤੇ ਨੂੰ ਤਿਆਰ ਹੀ ਹੈ। ਜਿੱਦਾਂ ਦੀ ਕੋਈ ਕਰੂੰਗਾ ਉੱਦਾਂ ਦੀ ਭਰਨੀ ਪੈਣੀ ਹੈ, ਜਿੱਦਾਂ ਦਾ ਕੋਈ ਕਰੂੰਗਾ ਉੱਦਾਂ ਦੀ ਭਰਨੀ ਪੈਂਦੀ ਹੈ। ਇਹ ਨਾ ਸੋਚੋ ਕਿੱਥੇ ਭਰਨੀ ਹੈ, ਕਿੱਥੇ ਕਰਨੀ ਹੈ, ਨਹੀਂ, ਭੁਗਤਦੇ ਆ। ਵੀਡੀਓ ਅੱਛੀ ਲੱਗੀ ਤਾਂ ਲਾਈਕ ਅਤੇ ਕਮੈਂਟ ਜ਼ਰੂਰ ਕਰਿਓ। ਹਰੇ ਕ੍ਰਿਸ਼ਨਾ, ਰਾਧੇ ਰਾਧੇ, ਰਾਧੇ ਰਾਧੇ।